ਮਾਨਯੋਗ ਕਾਰਜਕਾਰੀ Chairman, National Legal Service Authority ਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਅਨੁਸਾਰ ਅੱਜ ਅਸੀਂ ਲੋਕ ਅਦਾਲਤ ਦਾ ਆਯੋਜਨ ਕਰਨ ਜਾ ਰਹੇ ਹਾਂ। ਇਹ ਲੋਕ ਅਦਾਲਤ ਇੱਕ ਕੜੀਵਾਰ ਅਸੀਂ ਆਯੋਜਨ ਕਰਦੇ ਹਾਂ। ਇਹ ਤੀਜੀ ਲੋਕ ਅਦਾਲਤ ਹੈ ਜਿਹੜੀ ਇਸ ਸਾਲ ਦੀ ਅਸੀਂ ਆਯੋਜਨ ਕੀ- ਕਰਨ ਜਾ ਰਹੇ ਹਾਂ। ਲੋਕ ਅਦਾਲਤ ਦਾ ਮਤਲਬ, ਮੁੱਖ ਮੰਤਵ ਸਾਡਾ ਇਹ ਹੁੰਦਾ ਹੈ ਕਿ ਲੋਕਾਂ ਨੂੰ ਸਸਤਾ, ਛੇਤੀ ਨਿਆਂ ਪ੍ਰਦਾਨ ਕੀਤਾ ਜਾ ਸਕੇ ਤੇ ਝਗੜਿਆਂ ਦਾ ਨਿਪਟਾਰਾ ਸੁਖਾਲੇ ਮਾਹੌਲ ਵਿੱਚ ਹੋ ਸਕੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਤੋਂ ਪਹਿਲਾਂ ਜਿਹੜੀ ਪਿਛਲੀ ਲੋਕ ਅਦਾਲਤ ਸੀ, ਉਹ ਅਸੀਂ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਲਾਈ ਸੀ। ਉਸ ਅ, ਲੋਕ ਅਦਾਲਤ ਵਿੱਚ ਨੌਂ ਹਜ਼ਾਰ ਸੱਤ ਸੌ ਚੁਤਾਲੀ ਕੇਸਾਂ ਵਿੱਚੋਂ ਲਗਭਗ ਸੱਤ ਹਜ਼ਾਰ ਉਨੱਤੀ ਕੇਸਾਂ ਦਾ ਨਿਪਟਾਰਾ ਅਸੀਂ ਕੀਤਾ ਸੀ। ਤੁਸੀਂ ਇਹ ਦੇਖ ਸਕਦੇ ਹੋ ਕਿ ਕਿੰਨੇ ਕੇਸਿਸ ਜਿਹੜੇ ਡਿਲੇ ਹੋ ਰਹੇ ਸੀਗੇ, ਅਸੀਂ ਪਿਛਲੀ ਲੋਕ ਅਦਾਲਤ ਵਿੱਚ ਨਿਪਟਾਰਾ ਕੀਤਾ ਸੀਗਾ। ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਲੋਕ ਅਦਾਲਤ ਵਿੱਚ ਅਸੀਂ ਦੀਵਾਨੀ ਕੇਸ, ਅ, ਰਾਜੀਨਾਮਾ ਹੋਣ ਵਾਲੇ ਫੌਜਦਾਰੀ ਕੇਸ, ਪਰਿਵਾਰਿਕ ਝਗੜੇ ਦੇ ਕੇਸ, ਇੱਕ ਸੌ ਅਠੱਤੀ ਦੇ ਚੈੱਕ ਬਾਉਂਸ ਦੇ ਕੇਸ, ਇਹ ਸਾਰੀ ਕੇਸਾਂ ਨੂੰ ਅਸੀਂ ਡੀਲ ਕਰਨ ਜਾ ਰਹੇ ਹਾਂ। ਅ, ਮੈਂ ਸਾਰੇ ਤੁਹਾਡੇ ਤਰਫ ਥਰੂ ਲੋਕਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਵੱਧ ਤੋਂ ਵੱਧ ਇਸ ਲੋਕ ਅਦਾਲਤ ਵਿੱਚ ਪਾਰਟਿਸਿਪੇਟ ਕਰਨ, ਜਿਸ ਕਾ- ਨਾਲ ਉਹਨਾਂ ਕੇਸਾਂ ਦਾ ਨਿਪਟਾਰਾ ਛੇਤੀ ਹੋ ਸਕੇ। ਇਸ ਲੋਕ ਅਦਾਲਤ 'ਚ ਅਸੀਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਕੇਸਿਸ ਫਿਕਸ ਕੀਤੇ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਨੌਂ ਹਜ਼ਾਰ ਕੇਸਿਸ ਦੇ ਲਗਭਗ ਦਾ ਨਿਪਟਾਰਾ ਕਰ ਸਕਾਂਗੇ। ਇਸ ਲੋਕ ਅਦਾਲਤ 'ਚ ਅਸੀਂ ਲਗਭਗ ਤੇਰਾਂ ਬੈਂਚਸ ਲਾਏ ਹੈ। ਦਸ ਬੈਂਚ ਹੈ ਜਿਹੜੇ ਉਹ ਫਰੀਦਕੋਟ ਜੁਡੀਸ਼ੀਅਲ ਕੋਰਟ ਕੰਪਲੈਕਸ ਵਿੱਚ ਹੈ, ਦੋ ਬੈਂਚਸ ਜੈਤੋ ਤੇ ਇੱਕ ਬੈਂਚ ਸਥਾਈ ਲੋਕ ਅਦਾਲਤ ਦੇ ਦਾ ਅਸੀਂ ਲਾਇਆ ਹੋਇਆ ਹੈ। ਅ, ਮੈਂ ਬਤੌਰ ਇੰਚਾਰਜ ਜ਼ਿਲ੍ਹਾ ਐਂਡ ਸੈਸ਼ਨ ਜੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਸ ਲੋਕ ਅਦਾਲਤ ਦਾ ਫਾਇਦਾ ਲਓ, ਤਾਂ ਕਿ ਅ, ਜਿਹੜਾ ਅ, ਬੋਝ ਹੈ ਜੁਡੀਸ਼ਰੀ ਤੇ ਜਾਂ ਤੁਹਾਡੇ ਤੇ, ਉਹ ਸਾਡਾ ਤੋਂ ਅ, ਛੇਤੀ ਖਤਮ ਹੋ ਸਕੇ। ਤੁਹਾਨੂੰ ਫਿਰ ਮੈਂ ਦੱਸਣਾ ਚਾਹੂੰਗਾ ਕਿ ਲੋਕ ਅਦਾਲਤ ਛੇਤੀ ਤੇ ਅ- ਸਸਤਾ ਨਿਆਂ ਦਿਲਾਉਂਦਾ ਹੈ ਤੇ ਇੱਕ ਸੁਖਾਲੇ ਮਾਹੌਲ ਵਿੱਚ ਅ, ਇਹਨਾਂ ਦਾ ਮੁਕੱਦਮਾ ਦਾ ਨਿਪਟਾਰਾ ਹੁੰਦਾ ਹੈ। ਇਸ ਅ, ਮੁਕੱਦਮੇ ਦੀ, ਇਸ ਆਰਡਰ ਦੀ, ਜਿਹੜਾ ਲੋਕ ਅਦਾਲਤ ਦੇ ਆਰਡਰ ਹੈ, ਉਹਨਾਂ ਦੀ ਕੋਈ ਅਪੀਲ ਨਹੀਂ ਹੁੰਦੀ, ਜਿਹਦੇ ਕਾਰਨ ਚੀਜ਼ਾਂ ਪਰਮਾਨੈਂਟਲੀ ਸੈਟਲ ਹੁੰਦੀਆਂ।
ਮੈਂ ਇਸੇ ਸ਼ਬਦਾਂ ਨਾਲ ਆਪਣੀ ਗੱਲ ਸਮਾਪਤ ਕਰਾਂਗਾ ਤੇ ਅੱਜ ਤੁਹਾਨੂੰ ਫੇਰ ਰਿਕੁਐਸਟ ਕਰਾਂਗਾ ਕਿ ਇਸ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਚੁੱਕੋ।
ਸਰ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਤੀਜੀ ਨੈਸ਼ਨਲ ਲੋਕ ਅਦਾਲਤ ਹੈ। ਜਿਵੇਂ ਹੁਣ ਪਹਿਲੀਆਂ ਦੋ ਲੋਕ ਅਦਾਲਤ ਵਿੱਚ ਲੋਕਾਂ ਨੂੰ ਬਹੁਤ ਫਾਇਦਾ ਮਿਲਿਆ, ਇਸ ਤੀਜੀ ਨੈਸ਼ਨਲ ਲੋਕ ਅਦਾਲਤ ਵਿੱਚ ਬਹੁਤ ਫਾਇਦਾ।
ਕੁਝ ਡਿਫਰੈਂਟ ਹੈ, ਕੁਝ ਕੋਈ ਕੰਪਨਸੇਸ਼ਨ ਦਾ ਕੇਸ ਹੈ ਕੋਈ ਅਹ,
ਨਹੀਂ, ਬਹੁਤ ਇਹੋ ਜਿਹੇ ਕੇਸਿਸ ਹੈ ਜਿਹਦੇ 'ਚ ਸਾਡੇ ਜੁਡੀਸ਼ੀਅਲ ਆਫੀਸਰ ਨੇ ਮਿਹਨਤ ਕਰਕੇ ਬੜੇ ਪੁਰਾਣੇ ਕੇਸਿਸ ਨੂੰ ਸੈਟਲ ਕੀਤਾ ਹੈ। ਹਰ ਕੇਸ ਆਪਣੇ ਆਪ ਵਿੱਚ ਹੀ ਡਿਫਰੈਂਟ ਹੁੰਦਾ ਹੈ ਤੇ ਮੈਂ ਇਹ ਕਹੂੰਗਾ ਕਿ ਇਹ ਜਿਹੜਾ ਅ, ਲੋਕ ਅਦਾਲਤ ਦਾ ਕੰਟੀਨਿਊਸ ਪ੍ਰੋਸੈਸ ਹੈ, ਇਹ ਚੱਲਦਾ ਰਹਿਣਾ ਚਾਹੀਦਾ ਹੈ, ਜਿਹਦੇ ਕਾਰਨ ਲੋਕਾਂ ਨੂੰ ਇਸ ਅ, ਨਿਆਂ ਛੇਤੀ ਮਿਲ ਸਕੇ।
ਕਿਹੋ ਜਿਹੇ ਕੇਸ ਆਏ ਸੀਗੇ ਜਿਹੜੇ ਹੈਂਡਲ ਕੀਤੇ ਆ ਪਹਿਲਾਂ, ਤੇ ਕਿਹੋ ਜਿਹਾ ਅਗਲਿਆਂ ਨੂੰ ਰਿਸਪੌਂਸ ਮਿਲਿਆ, ਬੈਨੀਫਿਟ ਕੀ ਮਿਲਿਆ ਹੈਗਾ?
ਫੈਮਿਲੀ ਜਿਹੜੇ ਕੇਸਿਸ ਹੈ, ਫੈਮਿਲੀ ਕੋਰਟ ਦੇ ਕੇਸਿਸ, ਉਹ ਫੈਮਿਲੀ ਕੋਰਟ ਦੇ ਕੇਸਿਸ ਸਾਡੇ ਜੁਡੀਸ਼ੀਅਲ ਆਫੀਸਰ ਦੀ ਹੈਲਪ ਨਾਲ ਜਾਂ ਪਾਰਟੀਜ਼ ਨੂੰ ਸਮਝਾਉਣ ਦੇ ਬਾਅਦ ਅਸੀਂ ਦੇਖਿਆ ਕਿ ਜੀ ਉਹ ਕਾਫੀ ਸੈਟਲ ਹੋਏ ਕੇਸ, ਤੇ ਜਿਹੜੇ ਲਿਟੀਗੇਸ਼ਨ, ਚਾਰ ਚਾਰ ਲਿਟੀਗੇਸ਼ਨ ਇੱਕ ਹੀ ਪਾਰਟੀ ਦੀ ਸੀਗੀ, ਉਹ ਉੱਥੇ ਸੁਖਾਲੇ ਮਾਹੌਲ ਵਿੱਚ ਖਤਮ ਹੋਈਆਂ।
Thank you.